ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਘਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਘਰਦ ਕੰਮ ਪੜ੍ਹਾਈ ਪ੍ਰਾਪਰਟੀ ਭੈਣ ਭਰਾ ਪਤਾ ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਐਡ ਦੀ ਫੀਸ ਸਿਰਫ ਇਕ ਵਾਰ ਲੈਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ ੜ ਕੋਈ ਜਿਤਨਾ ਆਵਾਜ਼ ਬਾਰ-ਬਾਰ ਨਿਕਲ ਜਾਂਦੀ ਹੈ ਸਾਡੇ ਘਰੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਹੋ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਆਓ ਜੀ ਨੋਟ ਕਰਿਏ ਅੱਜ ਦੇ ਸਿਰਫ ਲੜਕੀਆਂ ਦੇ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਕੌਰ ਜਨਮ 1995 ਕੱਦ 5 ਫਟ 2 ਇੰਚ ਕਾਸਟ ਜੱਟ ਸਿੱਖ ਪੜਾਈ ਬੀਏ ਸੀ ਨਰਸਿੰਗ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਹਨ ਮਾਤਾ ਹਾਊਸ ਵਾਈਫ ਨੇ ਪਤਾ ਤਨਤਨ ਸਾਹਿਬ ਲੜਕੀ ਕੈਨੇਡਾ ਪੀਆਰ ਹੈ ਜੀ ਜੋਬ ਆਰਐਨ ਜੋਬ ਹਸਪੀਟਲ ਕੈਨੇਡਾ ਵਿੱਚ ਲੜਕੀ ਬ੍ਰੈਂਟਨ ਵਿੱਚ ਰਹਿੰਦੀ ਹੈ ਲੜਕੀ ਸੋਹਣੀ ਸੁਨੱਖੀ ਹੈ ਜੀ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਜੱਟ ਛਕ ਪਰਿਵਾਰ ਤੋਂ ਸੋਨਾ ਸੁਨੱਖਾ ਲੜਕਾ ਚਾਹੀਦਾ ਹੈ ਜੀ ਲੜਕਾ ਕੈਨੇਡਾ ਤੋਂ ਹੋਵੇ ਪਾਵੇਂ ਕੈਨੇਡਾ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜ਼ਮੀਨ 10 ਤੋਂ 15 ਕਿੱਲੇ ਹੋਣ ਮੈਰਿਜ ਬ੍ਰੋਲਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਘੋਰ ਜੱਟ ਸਿੱਖ ਸੋਹਣੇ ਸੁਨਕੇ ਲੜਕੀ ਜਨਮ 1992 ਕੱਦ ਹੈਗਾ ਜੀ 5 ਫੁੱਟ 6 ਇੰਚ ਗੋਤ ਸੀਨਾ ਪਤਾ ਨਿਊ ਚੰਡੀਗੜ੍ਹ ਪੜ੍ਹਾਈ ਪੋਸਟ ਗ੍ਰੈਜੂਏਟ ਐਮਏ ਇੰਗਲਿਸ਼ ਕੰਮ ਪ੍ਰੋਫੈਸਰ ਤੇ ਪੀ ਐਚ ਡੀ ਮੰਗ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ ਕਲੀਨ ਸ਼ੇਪ ਇਹਨਾਂ ਦੇ ਬਰਾਬਰ ਪੜਿਆ ਲਿਖਿਆ ਕੈਨੇਡਾ ਅਮਰੀਕਾ ਆਸਟ੍ਰੇਲੀਆ ਜੁਕੇ ਪੀ ਆਰ ਜਾਂ ਸਿਟੀਜ਼ਨ ਚਾਹੀਦਾ ਹੈ ਇਹਨਾਂ ਨੂੰ ਬੱਸਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ ਇਹਨਾਂ ਦੀ ਸ਼ਿਟੀ ਦੇ 60 ਤੇ 70 ਕਿਲੋਮੀਟਰ ਦੇ ਏਰੀਆ ਨੂੰ ਪਹਿਲ ਹੈ ਪਰਿਵਾਰ ਦੇ ਫੋਨ ਨੰਬਰ ਤੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ ਆਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 37999 ਕੱਦ ਹੈਗਾ ਜੀ 5 ਫੁੱਟ 4 ਇੰਚ ਗੋਤ ਹੈਗਾ ਜੀ ਸੰਧੂ ਕਾਸਟ ਝੱਟ ਸਿਕ ਪਤਾ ਸ੍ਰੀ ਅਮਰਸਰ ਸਾਹਿਬ ਪੜ੍ਹਾਈ ਬੀ ਕਾਮ ਐਮ ਕਾਮ ਪਿਤਾ ਪ੍ਰਾਈਵੇਟ ਜੌਬ ਕਰਦੇ ਨੇ ਮਾਤਾ ਕੌਰ ਦੋ ਪਰਾਹਨ ਇੱਕ ਕੈਨੇਡਾ ਵਿੱਚ ਤੇ ਦੂਜਾ ਅਮਨਦੀਪ ਹਸਪਤਾਲ ਵਿੱਚ ਜੌਬ ਕਰਦਾ ਹੈ ਮੰਗ ਇਹਨਾਂ ਨੂੰ ਆਸਟ੍ਰੇਲੀਆ ਕੈਨੇਡਾ ਅਮਰੀਕਾ ਪੀਆ ਲੜਕੀ ਨੂੰ ਪਹਿਲਾ ਹੈ ਜੀ ਲੜਕੇ ਨੂੰ ਘੱਟੋ ਘੱਟ 4 ਕਿਲੇ ਜ਼ਮੀਨ ਹੋਵੇ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੋਰ ਕਾਸਤ ਜੱਟ ਸਿਕ ਜਨਮ 1990 ਪੜ੍ਹਾਈ ਬੀਏ ਡਿਪਲੋਮਾ ਇਨ ਕੰਪਿਊਟਰ ਡੀਸੀਏ ਕੱਤ 5 ਫੁੱਟ 3 ਇੰਚ ਤਿੰਨ ਭੈਣਾਂ ਇੱਕ ਮੈਰਿਡ ਹਨ ਮੰਮਾ ਇਹਨਾਂ ਨੂੰ ਜੱਟ ਸਿਕ ਲੜਕਾ ਚਾਹੀਦਾ ਹੈ ਜੀ ਲੜਕੇ ਨੂੰ 12 ਕਿਤੇ ਜ਼ਮੀਨ ਹੋਵੇ ਲੜਕਾ ਆਸਟ੍ਰੇਲੀਆ ਕੈਨੇਡਾ ਜਾਂ ਜੁਕੇ ਵਿੱਚ ਪੀਆਰ ਹੋਵੇ ਜੇ ਇੰਡੀਆ ਤੋਂ ਹੋਵੇ ਤਾਂ ਸਰਕਾਰੀ ਨੌਕਰੀ ਤੇ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1995 ਕੱਦ 5 ਫੁੱਟ 5 ਇੰਚ ਗੋਤ ਸਿੱਧੂ ਬਰਾੜ ਪੜਾਈ ਡਿਪਲੋਮਾ ਹਸਪਿਟੈਲਿਟੀ ਸਿੰਗਾਪੁਰ ਤੋਂ ਅਤੇ ਬਿਜ਼ਨਸ ਸਟੱਡੀ ਸਾਈਨਪ੍ਰੈਸਿਪਲਿਏ 6 ਸਾਲਾਂ ਤੋਂ ਪਤਾ ਚੰਡੀਗੜ੍ਹ ਸਿਟੀ ਪੰਜੌਰ ਪਰਿਵਾਰ ਵਿੱਚ ਪਿਤਾ ਜੌਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਪੈਨ ਕੈਨੇਡਾ ਵਿੱਚ ਹੈ ਭਰਾ ਕੋਈ ਨਹੀਂ ਜ਼ਮੀਨ ਢਾਈ ਕਿੱਲੇ ਵਧੀਆ ਘਰ ਪਰਿਵਾਰ ਹੈ ਲੜਕੀ ਸੋਣੀ ਸੁਨੱਖੀ ਹੈ ਲੜਕੀ ਸਾਈਂ ਪਰਸ ਬੱਚਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਸੋਹਣਾ ਸੁਨੱਖਾ ਗੁਰਸਿੱਖ ਪਰਿਵਾਰ ਤੋਂ ਅਮਰਤਧਾਰੀ ਲੜਕਾ ਚਾਹੀਦਾ ਹੈ ਕਟਿੰਗ ਵਾਲੇ ਲੜਕੇ ਫੋਨ ਨਾ ਕਰਨ ਜੀ ਲੜਕਾ ਜੱਟ ਸਿੱਖਾਸ ਤੋਂ ਹੋਵੇ ਕੈਨੇਡਾ ਪੀਆ ਜਾਂ ਜਰਮਨੀ ਪੀਆ ਲੜਕੇ ਨੂੰ ਪਹਿਲ ਹੈ ਜੇ ਲੜਕਾ ਇੰਡੀਆ ਤੋਂ ਹੋਵੇ ਤਾਂ 5-6 ਕਿਲੇ ਜ਼ਮੀਨ ਹੋਵੇ ਵਧੀਆ ਬਿਜ਼ਨਸ ਹੋਵੇ ਲੜਕਾ ਮੋਗਾ ਫਰੀਦਕੋਟ ਭਾਈ ਕੀ ਤਲਵੰਡੀ ਜੀਰਾ ਤਰਨਤਨ ਸਾਹਿਬ ਨਿਊ ਚੰਡੀਗੜ੍ਹ ਤੋਂ ਹੋਵੇ ਮੈਰਿਜ ਪਰਵਾਰੇ ਪਰਵਾਨ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਹਿੰਦੂ ਜੱਟ ਲੜਕੀ ਜਨਮ 1996 ਕਦ 5 ਫੁੱਟ 4 ਇੰਚ ਪੜਾਈ ਬੀਐਸਸੀ ਨਰਸਿੰਗ ਲੜਕੀ ਕੈਨੇਡਾ ਪੀਆਰ ਹੈ ਜੀ ਜੌਬ ਆਰ ਐਨ ਰਜਿਸਟਰ ਨਰਸ ਹੈ ਹਸਪਤਾਲ ਵਿੱਚ ਜੌਬ ਕਰਦੀ ਹੈ ਲੜਕੀ ਦਾ ਸਾਰਾ ਪਰਿਵਾਰ ਸੁੱਧ ਵੈਸ਼ਨੂ ਹੈ ਕਾਸਟ ਜੱਟ ਪਿਤਾ ਬਿਜ਼ਨਸਮੈਨ ਤੇ ਖੇਤੀ ਕਰਦੇ ਹਨ ਜ਼ਿਲ੍ਹਾ ਗੁਰਦਾਸਪੁਰ ਮੰਗ ਇਹਨਾਂ ਨੂੰ ਲੜਕਾ ਸਤ ਵੈਸਲੋਂ ਪਰਿਵਾਰ ਤੋਂ ਚਾਹੀਦਾ ਹੈ ਲੜਕੇ ਨੇ ਘੱਟੋ ਘੱਟ ਪੀਏ ਕੀਤੀ ਹੋਵੇ ਤੇ ਵਧੀਆ ਨੌਕਰੀ ਤੇ ਹੋਵੇ ਲੜਕੇ ਕੋਲ ਵਧੀਆ ਜ਼ਮੀਨ ਹੋਵੇ ਲੜਕਾ ਕਟਿੰਗ ਵਾਲਾ ਹੋਵੇ ਲੜਕਾ ਕੈਨੇਡਾ ਪੀਆਰ ਜਾਂ ਜਾ ਕਿਸੇ ਵੀ ਸਟੇਟਸ ਤੇ ਹੋਵੇ ਲੜਕਾ شریف ਖਾਨਦਾਨ ਤੋਂ ਹੋਵੇ ਸਿਰਫ ਜੱਟ ਕਾਸਟ ਵਾਲੇ ਇਹਨਾਂ ਨੂੰ ਸੰਪਰਕ ਕਰਨ ਮੈਰਿਜ ਵੀਰਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਜੱਟ ਸਿੱਖ ਗੋਤ ਢਿੱਲੋਂ ਜਨਮ 29 ਸੇ 1994 ਕੱਦ 5 ਫੁੱਟ 3 ਇੰਚ ਪੜ੍ਹਾਈ ਪੀਐਸੀ ਨਰਸਿੰਗ ਕੰਮ ਸੈਂਟਰਲ ਗਵਰਨਮੈਂਟ ਜੋਬ ਲੜਕੀ ਥੋੜੇ ਸਮੇਂ ਤੋਂ ਤਲਾਕशुदा ਹੈ ਪਿਤਾ ਅਰਮੇ ਜੋ ਰਿਟਾਇਰ ਨੇ ਇੱਕ ਭਰਾ ਇੱਕ ਭੈਣ ਕੈਨੇਡਾ ਵਿੱਚ ਪਤਾ ਅਮਰਤਸਰ ਸਾਹਿਬ ਮੰਗ ਇਹਨਾਂ ਨੂੰ ਗੁਰਸੇਕ ਪਰਿਵਾਰ ਤੋਂ ਸਰਕਾਰੀ ਨੌਕਰੀ ਵਾਲਾ ਲੜਕਾ ਚਾਹੀਦਾ ਹੈ ਜ਼ਮੀਨ 4 ਤੋਂ 5 ਕਿਲੇ ਹੋਵੇ ਇਹਨਾਂ ਨੂੰ ਅੰਮ੍ਰਿਤਸਰ ਸਾਹਿਲ ਦੇ ਨੇੜੇ ਦੇ ਏਰੀਆ ਨੂੰ ਪਸੰਦ ਹੈ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮਵਾਂ 23/5/1997 ਪੜਾਈ ਡਾਕਟਰ ਜੋਬ ਮੈਡੀਕਲ ਆਫਸਰ ਇਨ ਪ੍ਰਾਈਵੇਟ ਹਸਪਤਾਲ ਪਟਿਆਲਾ ਸੈਲਰੀ ਤੀ ਤੋਂ 40000 ਇੱਕ ਮਹੀਨੇ ਦੀ ਇੱਕ ਭਰਾ ਐਮਬੀਬੀਐਸ ਸਟੂਡੈਂਟ ਜੀਐਮਸੀ ਪਟਿਆਲਾ ਲੜਕੀ ਸਿੱਖ ਫੈਮਿਲੀ ਤੋਂ ਹੈ ਜੀ ਕਾਸਟ ਹੈ ਸੁਲਹਾਰ ਮੰਗ ਇਹਨਾਂ ਨੂੰ ਗੁਰਸਿੱਖ ਫੈਮਿਲੀ ਤੋਂ ਡਾਕਟਰ ਜਾਂ ਕਿਸੇ ਵੀ ਗਵਰਨਮੈਂਟ ਜੋਬ ਕਰਦਾ ਲੜਕਾ ਚਾਹੀਦਾ ਹੈ ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਕੋਈ ਜਾਤੀਵੰਦਨ ਨਹੀਂ ਇਹਨਾਂ ਨੂੰ ਪਟਿਆਲਾ ਚੰਡੀਗੜ੍ਹ ਲੁਧਿਆਣਾ ਜਲੰਧਰ ਨੇੜੇ ਦੇ ਇਲਾਕਿਆਂ ਨੂੰ ਪਹਿਲ ਹੈ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਖੌਰ ਗੋਤ ਢਿੱਲੋਂ ਜਨਮ 19/9/1988 ਪੜਾਈ ਐਮਏ ਪੋਲ ਸਾਇੰਸ ਕੱਤ 5 ਫੁੱਟ 5 ਇੰਚ ਪੇਤਾ ਐਲ ਢਿੱਲੋਂ ਮਾਤਾ ਐਸ ਢਿੱਲੋਂ ਕਾਸਟ ਜੱਟ ਸਿਕ ਅਕੱਲੀ ਲੜਕੀ ਹੈ ਜੀ ਕੋਈ ਭੈਣ ਭਰਾ ਨਹੀਂ ਜ਼ਮੀਨ 15 ਕਿੱਲੇ 4 ਪਲਾਟ ਪਤਾ ਜਲੰਧਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਨਆਰਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਲੜਕਾ ਕੈਨੇਡਾ ਜਾਂ ਯੂਐਸਏ ਪੀਆਰ ਹੋਵੇ ਇਹਨਾਂ ਨੂੰ ਜਲੰਧਰ ਕਪੂਰਥਲਾ ਹੁਸ਼ਿਆਰਪੁਰ ਵਾਲੇ ਹੀ ਸੰਪਰਕ ਕਰਨ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਆਗਲਾ ਰਿਸ਼ਤਾ ਨੋਟ ਕਰੋ ਜੀ ਨਾਮਕਾਰ ਜਨਮ 21 2001 ਕੱਤ 5 ਫੁੱਟ 6 ਇੰਚ ਕਾਸਟ ਜੱਟ ਸਿੱਖ ਪੜਾਈ ਬੈਚਲਰ ਆਫ ਆਰਟਸ ਅਤੇ ਮਾਸਟਰ ਆਫ ਸਾਇੰਸ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਪਰਾਂ ਕੈਨੇਡਾ ਮੈਰਿਡ ਹੈ ਲੜਕੀ ਸੋਹਣੀ ਸੁਨੱਖੀ ਹੈ ਪਤਾ ਲੁਧਿਆਣਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਜਾਂ ਯੂ ਐਸ ਵੀ ਆਰ ਹੋਵੇ ਲੜਕੇ ਨੂੰ 8 ਤੋਂ 10 ਕਿਲੇ ਜ਼ਮੀਨ ਹੋਵੇ ਸਿਰਫ ਜੱਟ ਸਿੱਖ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਇਹਨਾਂ ਦੇ ਏਰੀਆ ਦੇ ਨੇੜੇ ਦੇ ਸੰਪਰਕ ਕਰ ਸਕਦੇ ਹਨ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਰਵੀਦਾਸ ਸਿੰਘ ਜਨਮ ਨਿਸ਼ਾਣਮੇ ਕੱਦ 5 ਫੁੱਟ 5 ਇੰਚ ਪੜਾਈ ਐਮਏ ਬੀਐਡ ਐਂਟੀਟੀ ਜੋਬ ਪ੍ਰਾਈਵੇਟ ਟੀਚਰ ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਇੱਕ ਪ੍ਰਾਪਰ ਪ੍ਰਾਈਵੇਟ ਜੋਬ ਕਰਦਾ ਹੈ ਦੋ ਪੈਣਾ ਮੈਰਿਟ ਨੇ ਜੁਕੇ ਵਿੱਚ ਸਟੱਡਨ ਹੈ ਪਤਾ ਲੁਧਿਆਣਾ ਲੜਕੀ ਸੋਣੀ ਸੁਨੱਖੀ ਹੈ ਮੰਗ ਇਹਨਾਂ ਨੂੰ ਰਵਿਦਾਸ ਸਿੱਖ ਪਰਿਵਾਰ ਤੋਂ ਭੱਜਿਆ ਪੜਿਆ ਲਿਖਿਆ ਕਿਸੇ ਵੀ ਗਵਰਨਮੈਂਟ ਜੋਬ ਤੋਂ ਲੜਕਾ ਚਾਹੀਦਾ ਹੈ ਲੜਕਾ ਆਰਮੀ ਜਾਂ ਪੁਲਿਸ ਵਿੱਚ ਵੀ ਹੋਵੇ ਲੁਧਿਆਣਾ ਜ਼ਿਲ੍ਹੇ ਨੂੰ ਪਹਿਲਾ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਇਹਦਾ ਨੋਟ ਕਰੋ ਜੀ ਨਾਮ ਕੌਰ ਕਾਸਤ ਜੱਟ ਸਿੱਖ ਕੱਤ ਪੰਜ ਪਟ 6 ਇਚ ਜਨਮ 1992 ਪੜਾਈ ਐਮਸੀਏ ਪਹਤਾਰ ਗੁਰਦਾਸਪੁਰ ਲੜਕੀ ਕੈਨੇਡਾ ਪੀਆਰ ਹੈ ਜੀ ਥੋੜੇ ਸਮੇਂ ਤੋਂ ਤਲਾਕशुदा ਹੈ ਲੜਕੀ ਸੋਹਣੀ ਸੁਨੱਕੀ ਹੈ ਮੰਗ ਇਹਨਾਂ ਨੂੰ ਸੋਹਣਾ ਸੁਨਕਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਪਰਮਨੈਂਟ ਤੇ ਹੋਵੇ ਲੜਕਾ ਕੁਵਾਰਾ ਜਾਂ ਤਲਾਕਸ਼ੁਦਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ ਲੜਕਾ ਸਿਰਫ ਕੈਨੇਡਾ ਤੋਂ ਹੀ ਹੋਵੇ ਇੰਡੀਆ ਵਾਲੇ ਸੰਪਰਕ ਨਾ ਕਰਨ ਜੀ ਪਰਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਵਾਰ ਤੋਂ ਲੈ ਸਕਦੇ ਹੋ ਜੀ ਆਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਉਮਰ 27 ਸਾਲ ਕਾਸਟ ਸੈਣੀ ਗੋਤ ਬੋਲੇ ਕੱਤ 5 ਫੁੱਟ 3 ਇੰਚ ਪੜਾਈ ਬੀਐਸਸੀ ਨਰਸਿੰਘ ਪਰਿਵਾਰ ਵਿੱਚ ਪਿਤਾ ਪੰਜਾਬ ਪੁਲਿਸ ਵਿੱਚ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਜੂਐਸ ਵਿੱਚ ਹੈ ਪਤਾ ਹੁਸ਼ਿਆਰਪੁਰ ਲੜਕੀ ਸੋਣੀ ਸਨਖੀ ਹੈ ਥੋੜੇ ਸਮੇਂ ਤੋਂ ਤਲਾਕ ਸੁਦਾ ਹੈ ਕੋਈ ਬੱਚਾ ਨਹੀਂ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਹੈ ਕੈਨੇਡਾ ਨਿਊਜ਼ੀਲੈਂਡ ਯੂ ਐਸ اے ਯੂ ਕੇ ਆਸਟ੍ਰੇਲੀਆ ਜਰਮਨੀ ਤੋਂ ਲੜਕੇ ਨੂੰ ਪਹਿਲ ਹੈ ਜੇ ਲੜਕਾ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਵਧੀਆ ਗਵਰਨਮੈਂਟ ਜੋਬ ਤੋਂ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਇਹਨਾਂ ਨੂੰ ਸੈਣੀ ਜੱਟ ਲਵਾਣਾ ਕਾਸਟ ਦੇ ਸੰਬੰਧ ਕਰ ਸਕਦੇ ਨੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਅਨਮੈਰਿਡ ਲੜਕੀ ਜਨਮ 2 2 1983 ਪੜਾਈ ਐਮਏ ਬੀਐਮਐਡ ਕੱਤ 5.5 ਇੰਚ ਰੰਗ ਸਾਫ ਕਾਸਟ ਐਸ ਸੀ ਪਿਤਾ ਦਾ ਗੋਤ ਜਨਾਕਲ ਮਾਤਾ ਦਾ ਗੋਤ ਮਾਨ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ ਦੋ ਭੈਣਾਂ ਨੇ ਇੱਕ ਭੈਣ ਮੈਰਿਡ ਹੈ ਕਾਲਜ ਵਿੱਚ ਲੈਕਚਰਾਰ ਹੈ ਇੱਕ ਭੈਣ ਮੈਂਟਲੀ ਥੋੜਾ ਜਿਹਾ ਵੀਕ ਨੇ ਇੱਕ ਭਰਾ ਹਨ ਮੈਰਿਡ ਜੋਬ ਕਰਦਾ ਹੈ ਪਤਾ ਹੁਸਿਆਰਪੁਰ ਲੜਕੀ ਦੀ ਸਾਰੀ ਫੈਮਿਲੀ ਸੱਸ ਸੰਗੀ ਵੈਸ ਨੂੰ ਹੈ ਲੜਕੀ ਸ਼ਰੀਰਕ ਤੌਰ ਤੇ ਥੋੜਾ ਜਿਹਾ ਭਾਰੀ ਹੈ ਮੰਗ ਇਹਨਾਂ ਨੂੰ ਵੈਸ ਨੂੰ ਪਰਿਵਾਰ ਤੋਂ ਲੜਕਾ ਚਾਹੀਦਾ ਹੈ ਐਸੀ ਕਾਸ਼ਤ ਨੂੰ ਪਹਿਲ ਹੈ ਸਿਰਿਤਕ ਤੌਰ ਤੇ ਭਾਰੇ ਲੜਕੇ ਹੀ ਇਹਨਾਂ ਨੂੰ ਸੰਪਰਕ ਕਰਨ ਹੋਰ ਪਰਿਵਾਰ ਨੂੰ ਫੋਨ ਨਾ ਕਰਨ ਜੀ ਲੜਕਾ ਨਵਾਂ ਸ਼ਹਿਰ ਜਲੰਧਰ ਲੁਧਿਆਣਾ ਹੁਸਿਆਰ ਪਰ ਚੰਡੀਗੜ੍ਹ ਤੋਂ ਹੋਵੇ ਮਾਝਾ ਤੇ ਮਾਲਵਾ ਸੰਪਰਕ ਨਾ ਕਰਨ ਜੀ ਐਸਾ ਰਿਸ਼ਤੇ ਨਾ ਮਿਲ ਖਾਂਦੇ ਹੀ ਪਰਿਵਾਰ ਨੂੰ ਸੰਪਰਕ ਕਰਨਾ ਐਨਆਰਆਈ ਤੇ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਹਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ ਸੇ 11 1991 ਕੱਤ 5 ਫੁੱਟ 5 ਇੰਚ ਕਾਸਟ ਜੱਟ ਸਿੱਖ ਪੜਾਈ ਬੀ ਐਸ ਸੀ ਨਰਸਿੰਗ ਕੰਪਲੀਟ 2015 ਵਿੱਚ ਤੇ ਹੁਣ ਜਲੰਧਰ ਹਸਪਤਾਲ ਵਿੱਚ ਜੋਬ ਕਰਦੀ ਹੈ ਮਾਤਾ ਜਿਲਾ ਗੁਰਦਾਸਪੁਰ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਛੋਟਾ ਭਰਾ ਹੈ ਇੱਕ ਛੋਟੀ ਭੈਣ ਹੈ ਲੜਕੀ ਦਾ 6 ਮਹੀਨੇ ਤੋਂ ਤਲਾਕ ਹੋਇਆ ਹੈ ਤੇ ਬੇਖਜ਼ੂਰ ਹੈ ਲੜਕੀ ਸੋਹਣੀ ਸੁਨਕੀ ਹੈ ਮੰਗ ਇਹਨਾਂ ਨੂੰ ਵਧੀਆ ਖਾਨਦਾਨੀ ਪਰਿਵਾਰ ਤੋਂ ਲੜਕਾ ਸੋਹਣਾ ਸੁਨੱਖਾ ਨਸਲ ਰਹਿਤ ਲੜਕਾ ਚਾਹੀਦਾ ਹੈ ਲੜਕਾ ਆਸਟ੍ਰੇਲੀਆ ਯੂ ਐਸ ਤੋਂ ਨਿਊਜ਼ੀਲੈਂਡ ਪੀਆਰ ਹੋਵੇ ਲੜਕਾ ਸੀ ਨੰਬਰ ਸਾਰਾ ਸਾਹਿਬ ਜਿਲੰਤਰ ਗੁਰਦਾਸਪੁਰ ਤਾਂ ਅੰਤਨ ਸਾਹਿਬ ਤੋਂ ਹੋਵੇ ਇੰਡੀਆ ਵਾਲੇ ਨੂੰ ਸੰਪਰਕ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਛਤਨਾ ਤਾਗੜ ਅਨਮਰਲ ਲੜਕੀ ਕੱਤ 5 ਫੁੱਟ 2 ਇੰਚ ਜਨਮ 2/11/1992 ਜਨਮ ਦਾ ਸਮਾ 7:34 ਪੀਐਮ ਜਨਮ ਸਥਾਨ ਜਲੰਧਰ ਕਾਸ਼ ਟੋਂਕ ਕਸਤਰਿਆ ਸਿੰਬਾ ਗੋਤ ਧੱਗੜ ਕਰੀਰ ਪੜਾਈ ਐਮਐਸਸੀ ਬੀਐਡ ਪਤਾ ਲਾਟੋਵਾਲੀ ਰੋਡ ਨੇੜੇ ਬੀਐਸਐਫ ਚੌਂਕ ਜਲੰਧਰ ਪਰਿਵਾਰ ਵਿੱਚ ਪਿਤਾ ਦੀ ਆਪਣੀ ਸੋਪ ਹੈ ਮਾਤਾ ਹਾਊਸ ਵਾਈਫ ਨੇ ਇੱਕ ਪ੍ਰਾਣ ਮੈਰਡ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਹੈ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਪਾ ਮੇ ਲੜਕਾ ਇੰਡੀਆ ਤੋਂ ਹੋਵੇ ਪਰ ਮੇ ਲੜਕਾ ਐਨ ਆਰ ਆਈ ਹੋਵੇ ਲੜਕਾ ਜਲੰਧਰ ਲੁਧਿਆਣਾ ਹੁਸ਼ਿਆਰਪੁਰ ਤੋਂ ਹੀ ਹੋਵੇ ਹੋਰ ਸੰਪਰਕ ਨਾ ਕਰਨ ਜੀ ਲੜਕਾ ਸੀਮੇਕਾਸਟ ਤੋਂ ਹੀ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਹਿੰਦੂ ਜੱਟ ਲੜਕੀ ਜਨਮ 1997 ਕੱਦ 5 ਫੁੱਟ 2 ਇੰਚ ਪੜਾਈ ਪਲੱਸ 2 ਸੀਬੀਐਸਸੀ ਬੀਐਸਸੀ ਨਰਸਿੰਗ ਦਾ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਗਵਰਨਮੈਂਟ ਜੌਬ ਕਰਦਾ ਹੈ ਲੜਕੀ ਨਰਸਿੰਗ ਅਫਸਰ ਇਹ ਆਈਆਈਐਮਐਸ ਤਨਖਾ 1 ਲੱਖ 5000 ਮਹੀਨੇ ਦੀ ਲੜਕੀ ਸੋਹਣੀ ਸੁਨਖੀ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਹਿੰਦੂ ਜੱਟ ਪਰਿਵਾਰ ਤੋਂ ਪੜਿਆ ਲਿਖਿਆ ਸੋਹਣਾ ਸੁਨਖਾ ਲੜਕਾ ਚਾਹੀਦਾ ਹੈ ਲੜਕਾ ਗਵਰਨਮੈਂਟ ਜੋਬ ਤੇ ਹੋਵੇ ਜਿਵੇਂ ਨਰਸਿੰਗ ਅਫਸਰ ਫਾਰਮੇਸੀ اے ਆਈ ਆਈ ਐਮ ਐਸ ਕੇਂਦਰ ਵਿਦਿਆਲਿਆ এমਪਲੋਏ ਆਰਮੀ ਨੇਵੀ 에어 ਫੋਰਸ ਸੀ ਆਰ ਪੀ ਐਫ ਸੀ ਆਈ ਐਸ ਐਫ ਆਈ ਟੀ ਵੀ ਪੀ ਬੀ ਐਸ ਐਫ ਅਸਾਮ ਰਾਈਫਲਜ਼ ਬੀ ਆਰਓ ਆਰ ਪੀ ਐਫ ਰੇਲਵੇਜ਼ ਲੜਕੇ ਨੂੰ 5 ਕਿਲੇ ਜ਼ਮੀਨ ਹੋਵੇ ਲੜਕਾ ਜਰੰਦਰ ਗੁਰਦਾਸਪੁਰ ਅੰਮ੍ਰਿਤਸਰ ਸਾਹਿਬ ਪਠਾਨਕੋੜ ਪੰਜਾਬ ਜੰਮੂ ਤੋਂ ਹੋਵੇ ਮੈਰਿਜ ਪਰਿਵਾਰੀ ਪਰਿਵਾਰ ਨੂੰ ਫੋਨਾਂ ਕਾਂਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ ਜੂਨ 1997 ਕੱਦ 5 ਫੁੱਟ 6 ਇੰਚ ਕਾਸਟ ਜੱਟ ਸਿੱਖ ਪੜ੍ਹਾਈ ਸਕੂਲ ਦੀ ਪੜ੍ਹਾਈ ਕੀਤੀ ਸਹਾਰਨਪੁਰ ਤੋਂ ਗ੍ਰੈਜੂਏਸ਼ਨ ਇਨ ਮਕੈਨੀਕਲ ਇੰਜੀਨੀਅਰਿੰਗ ਆਫ ਫ਼੍ਰੌਮ ਪੰਜਾਬ ਯੂਨੀਵਰਸਿਟੀ ਤੋਂ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੋਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਛੋਟਾ ਭਰਾ ਇੱਕ ਛੋਟੀ ਭੈਣ ਹੈ ਪਤਾ ਸਹਾਰਨਪੁਰ ਜੂਪੀ ਬੈਸੇ ਪੰਜਾਬ ਤੋਂ ਬਲੌਗ ਕਰਦੇ ਹਨ ਲੜਕੀ ਅਹਿਮਾ ਐਨ ਐਸ ਸੀ ਕੰਪਨੀ ਵਿੱਚ ਜੋਬ ਕਰਦੀ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਨਾ ਸੁਨੱਖਾ ਐਜੂਕੇਟਡ ਵਧੀਆ ਪੜਿਆ ਪੜ੍ਹਾਈ ਵਾਲਾ ਲੜਕਾ ਚਾਹੀਦਾ ਹੈ ਲੜਕਾ ਵਧੀਆ ਗਵਰਨਮੈਂਟ ਜੌਬ ਕਰਦਾ ਹੋਵੇ ਜਾਂ ਐਨ ਐਮ ਐਨ ਸੀ ਕੰਪਨੀ ਵਿੱਚ ਜੌਬ ਕਰਦਾ ਹੋਵੇ ਵਧੀਆ ਆਮਦਨ ਹੋਵੇ ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ ਜ਼ਮੀਨ 8 ਤੋਂ 10 ਕਿਲੇ ਹੋਵੇ ਲੜਕਾ ਨਸਰਹਤ ਹੋਵੇ ਮੈਰਿਜ ਬਿਰਵਾਲੇ ਪਰਿਵਾਰ ਨੂੰ ਫੋਨ ਨਾਂ ਗਾਂਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਆਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1992 ਕੱਦ 5 ਫੁੱਟ 3 ਇੰਚ ਕਾਸਟ ਜੱਟ ਸਿੱਖ ਪੜ੍ਹਾਈ ਪਲਸ 2 ਮੈਡੀਕਲ ਪਲਸ 7 ਬੈਂਡ ਇੰਡੀਆ ਤੋਂ ਤੇ ਨਿਊਜ਼ੀਲੈਂਡ ਤੋਂ ਪੜ੍ਹਾਈ ਬੀਐਸਸੀ ਨਰਸਿੰਗ ਜੋਬ ਗਵਰਨਮੈਂਟ ਰਜਿਸਟਰ ਨਰਸ ਨਿਊਜ਼ੀਲੈਂਡ ਵਿੱਚ ਲੜਕੀ ਨਿਊਜ਼ੀਲੈਂਡ ਪੀਆਰ ਹੈ ਜੀ ਲੜਕੀ ਦੀ ਸਾਰੀ ਫੈਮਿਲੀ ਨਿਊਜ਼ੀਲੈਂਡ ਵਿੱਚ ਸੈਟਲ ਹੈ ਪਤਾ ਇੰਡੀਆ ਤੋਂ ਜਲੰਧਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਜੱਟ ਸਿੱਖ ਕਾਸਟ ਦਾ ਲੜਕਾ ਚਾਹੀਦਾ ਹੈ ਲੜਕੇ ਦੀ ਉਮਰ 27 ਤੋਂ 33 ਸਾਲ ਦੇ ਵਿੱਚ ਹੋਵੇ ਨਿਊਜ਼ੀਲੈਂਡ ਤੋਂ ਲੜਕੇ ਨੂੰ ਪਹਿਲ ਹੈ ਜੀ ਲੜਕਾ ਨਸਰਤ ਹੋਵੇ ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਜੌਬ ਜਾਂ ਬਿਜ਼ਨਸ ਹੋਵੇ ਲੜਕਾ ਸੋਹਣਾ ਸੁਲੱਖਾ ਹੋਵੇ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਜੱਟ ਸਿੱਖ ਉਮਰ 30 ਸਾਲ ਕੱਦ 5 ਫੁੱਟ 7 ਇੰਚ ਗੋਤ ਸ੍ਰੀ ਰਾਮ ਪਤਾ ਸੰਗਰੂਰ ਪਰਿਵਾਰ ਵਿੱਚ ਜੋ ਇੱਕ ਭੈਣ ਤੇ ਇੱਕ ਭਰਾ ਵੀ ਪੰਜਾਬ ਪੁਲਿਸ ਵਿੱਚ ਹੈ ਜੋਬ ਲੜਕੀ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਹੈ ਜਮੀਨ 24 ਕਿਲੇ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਇਹਨਾਂ ਦੇ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ ਹੈ ਲੜਕਾ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਜਾਂ ਸਟੋਕ ਪਰ ਅਹੁਦੇ ਦੇ ਹੋਵੇ ਜਾਂ ਵਧੀਆ ਸਰਕਾਰੀ ਨੌਕਰੀ ਦੇ ਹੋਵੇ ਲੜਕਾ ਸੰਗਰੂਰ ਮਾਨਸਾ ਬਰਨਾਲਾ ਏਰੀਆ ਤੋਂ ਹੋਵੇ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਪਹੁੰਚੇ ਗਲਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ ਅਕਤੂਬਰ 2003 ਕਾਸਟ ਰਾਮਦਾਸ ਸਿੱਖ ਕੱਦ 5 ਫੁੱਟ 5 ਇੰਚ ਪੜਾਈ ਜੀਐਨਐਮ ਪਾਸ ਪੋਸਟ ਬੈਸਿਕ ਕਰਨ ਦੀ ਤਿਆਰੀ ਪਰਿਵਾਰ ਵਿੱਚ ਪਿਤਾ ਮਾਤਾ ਪਿਤਾ ਨੇ ਦੋ ਭਰਾ ਨੇ ਪਤਾ ਹੁਸਿਆਰ ਪਰ ਲੜਕੀ ਸੋਹਣੀ ਸੁਨੱਖੀ ਆ ਵਧੀਆ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਪੀਆਰ ਹੋਵੇ ਲੜਕਾ ਨਸਾ ਰਹਾ ਹੈ ਤਾਂ ਹੋਵੇ ਦੋਆਬੇ ਏਰੀਆ ਨੂੰ ਪਹਿਰ ਹੈ ਮੈਰਿਜ ਬਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਗੋਤਪੰਥੇਰ ਜਨਮ 1990 ਕੱਦ 5 ਫੁੱਟ 6 ਇੰਚ ਕਾਸਟ ਜੱਟ ਸਖ ਤਹਿਸੀਲ ਪੈੜ ਜ਼ਿਲ੍ਹਾ ਲੁਧਿਆਣਾ ਪੜਾਈ ਐਮਸੀਏ ਇੰਡੀਆ ਤੋਂ ਆਈਟੀ ਪੋਸਟ ਗ੍ਰੈਜੂਏਟ ਨੇ ਡਿਪਲੋਮਾ ਕੈਨੇਡਾ ਤੋਂ ਆਈਟੀ ਕੰਪਨੀ ਆਫਿਸ ਵਿੱਚ ਵਧੀਆ ਜੌਬ ਕਰਦੇ ਹਨ ਲੜਕੀ ਕੈਨੇਡਾ ਵਿੱਚ ਪੀਆਰ ਹੈ ਕੈਨੇਡਾ ਬ੍ਰੰਮਟਨ ਰਹਿੰਦੀ ਹੈ ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਪੀਆਰ ਹੈ ਮੈਰਿਡ ਹੈ ਲੜਕੀ ਬੇਕਸੂਰ ਥੋੜੇ ਸਮੇਂ ਤੋਂ ਤਰੱਕ ਸੁਦਾ ਹੈ ਕੋਈ ਬੱਚਾ ਨਹੀਂ ਹੈ ਮੰਗ ਇਹਨਾਂ ਨੂੰ ਕੈਨੇਡਾ ਪੀਆਰ ਜਾਂ ਸਿਟੀਜ਼ਨ ਲੜਕਾ ਚਾਹੀਦਾ ਹੈ ਲੜਕਾ ਨਸਰ ਹੈ ਤਾਂ ਹੋਵੇ ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਇੰਡੀਆ ਵਾਲੇ ਨਾਲ ਸੰਪਰਕ ਨਾ ਕਰਨ ਜੀ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਕੈਨੇਡਾ ਦਾ ਫੋਨ ਨੰਬਰ ਤੇ ਵਟਸਐਪ ਨੰਬਰ ਦਿੱਤਾ ਗਿਆ ਹੈ ਤੁਸੀਂ ਕੈਨੇਡਾ ਦੇ ਟਾਈਮ ਮੁਤਾਬਕ ਜੀ ਫੋਨ ਕਰਿਓ ਜੀ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ ਜੁਲਾਈ 1994 ਕੱਦ 5 ਫੁੱਟ 6 ਇੰਚ ਕਾਸਟ ਸਿੱਖ ਰਾਜਪੁੱਤਰ ਠਾਰ ਪੜਾਈ ਬੀਐਸਸੀ ਨਰਸਿੰਗ ਇੰਡੀਆ ਤੋਂ 3 ਸਾਲ ਦਾ ਹੈਲਥ ਕੇਅਰ ਦਾ ਹੋਰਸ ਕੈਨੇਡਾ ਤੋਂ ਲੜਕੀ ਕੋਲ ਕਨੇਡਾ ਦਾ ਵਿਜ਼ਿਟਰ ਵੀਜ਼ਾ ਹੈ 2035 ਤੱਕ ਹੁਣ ਲੜਕੀ ਇੰਡੀਆ ਵਿੱਚ ਹੈ ਪਰਿਵਾਰ ਵਿੱਚ ਮਾਤਾ ਸਕੂਲ ਵਿੱਚੋਂ ਲੈਕਚਰਰ ਰਟਾਇਨ ਨੇ ਪਿਤਾ 2021 ਵਿੱਚ ਪਾਇਨ ਨੇ ਪਤਾ ਹੁਸ਼ਿਆਰ ਪਰ ਲੜਕੀ ਸੋਣੀ ਸੁਨੱਖੀ ਹੈ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਣੀ ਸੋਹਣਾ ਸੁਨੱਖਾ ਪੜਿਆ ਲਿਖਿਆ ਲੜਕਾ ਚਾਹੀਦਾ ਹੈ ਸਿੱਖ ਰਾਜਪੂਤ ਰਠੌਰ ਕਾਸਟ ਦੇ ਲੜਕੇ ਨੂੰ ਪਹਿਲਾ ਹੈ ਕੈਨੇਡਾ ਤੋਂ ਲੜਕੇ ਨੂੰ ਪਹਿਲ ਹੈ ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਸਰਕਾਰੀ ਨੌਕਰੀ ਤੇ ਹੋਵੇ ਜਾਂ ਮੈਡੀਕਲ ਫਾਇਨ ਬੱਚੇ ਹੋਵੇ ਲੜਕਾ ਕਟਿੰਗ ਵਾਲਾ ਉਹ ਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਹਿੰਦਸਤਾਨ ਨੋਟ ਕਰੋ ਜੀ ਨੀਰ ਨਾਮ ਨਿਰਜ ਮੈਣੀ ਜਨਮ 1988 ਕੱਦ 5 ਫੁੱਟ 5 ਇੰਚ ਕਾਸਟ ਖੱਤਰੀ ਪੜਾਈ ਬੀਐਸਸੀ ਨਰਸਿੰਗ ਲੜਕੀ ਤਿੰਨ ਵਾਰ ਆਸਟ੍ਰੇਲੀਆ ਜਾ ਕੇ ਆਈ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭਰਾ ਨੇ ਦੋਨੇ ਮਿਹਰੜ ਹਨ ਇੱਕ ਇੰਡੀਆ ਵਿੱਚ ਤੇ ਇੱਕ ਆਸਟ੍ਰੇਲੀਆ ਵਿੱਚ ਹੈ ਲੜਕੀ ਸੋਣੀ ਸੁਨੱਖੀ ਹੈ ਵਧੀਆ ਪਰਿਵਾਰ ਤੋਂ ਹੈ ਲੜਕੀ ਥੋੜੇ ਸਮੇਂ ਤੋਂ ਤਲਾਕशुदा ਹੈ ਬੇਖਸੂਰ ਹੈ ਪਤਾ ਕਰੋਜ ਕਰੋ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਣਾ ਸੁਨੱਖਾ ਕਟਿੰਗ ਵਾਲਾ ਨਸਰ ਹੈ ਤੇ ਬੈਸ ਨੂੰ ਲੜਕਾ ਚਾਹੀਦਾ ਹੈ ਲੜਕਾ ਪਾਵੇਂ ਤਲਾਕशुदा ਹੋਵੇ ਪਾਵੇਂ ਕੁਵਾਰਾ ਹੋਵੇ ਬਿਨਾਂ ਬੱਚੇ ਤੋਂ ਹੋਵੇ ਆਸਟ੍ਰੇਲੀਆ ਤੋਂ ਲੜਕੇ ਨੂੰ ਪਹੁੰਚ ਰਿਹਾ ਬਾਕੀ ਅਮਰੀਕਾ ਇੰਗਲੈਂਡ ਨਿਊਜ਼ੀਲੈਂਡ ਵਾਲੇ ਵੀ ਸੰਪਰਕ ਕਰ ਸਕਦੇ ਹਨ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਕਰਨ ਜੀ ਸਿਰਫ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਇਹ ਸਨ ਜੀ ਅੱਜ ਦੇ ਲੜਕੀਆਂ ਦੇ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਧੰਨਵਾਦ